ਮੁਕਤਸਰ ਸਾਹਿਬ ਵਿਖੇ ਯੂਥ ਅਕਾਲੀ ਦਲ ਵੱਲੋਂ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਿਵਾਸ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਵੱਲੋਂ ਰਾਜਾ ਵੜਿੰਗ, ਪ੍ਰਗਟ ਸਿੰਘ ਅਤੇ ਹੋਰ ਕਾਂਗਰਸੀ ਆਗੂਆਂ ਦੇ ਪੁਤਲੇ ਸਾੜੇ ਗਏ ਨੇ। ਯੂਥ ਅਕਾਲੀ ਦਲ ਦੇ ਆਗੂਆਂ ਨੇ ਕਿਹਾ ਕਿ ਇਹ ਰੋਸ ਪ੍ਰਦਰਸ਼ਨ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਦਿੱਤੇ ਗਏ ਬਿਆਨ ਦੇ ਖਿਲਾਫ ਕੀਤਾ ਗਿਆ। ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਦੇ ਦੌਰਾਨ ਭਾਰਤ ਦੇ ਵਿੱਚ ਦੋ ਧੜੇ ਸਨ, ਇੱਕ ਜਿੱਥੇ ਲੋਕ ਚਾਹੁੰਦੇ ਸਨ ਕਿ ਬੇਅਦਬੀ ਮਾਮਲਿਆਂ ਤੇ ਤੁਰੰਤ ਫੈਸਲਾ ਹੋਵੇ ਤੇ ਦੂਜੇ ਪਾਸੇ ਉਹ ਚਾਹੁੰਦੇ ਸਨ ਕਿ ਇਹ ਮਾਮਲਾ ਜਿਹੜਾ ਲੰਬਾ ਖਿੱਚਿਆ ਜਾਵੇ।
ਕਾਰਨ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਦੇਖੋ, ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਹੋਇਆ ਹੈ, ਇਹਦੇ 'ਚ ਅਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਘਰ ਮੂਹਰੇ ਅੱਜ ਯੂਥ ਅਕਾਲੀ ਦਲ ਦੇ ਸਾਰੇ ਅਹੁਦੇਦਾਰ ਸਾਹਿਬਾਨ ਆਏ ਸੀ, ਜਿਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜੋ ਵਿਧਾਨ ਸਭਾ ਦੇ ਵਿੱਚ, ਵੇਖੋ, ਸੱਚੀ ਸੁੱਚੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਇੱਕ ਵਿਧਾਇਕ ਨੇ, ਸੀਨੀਅਰ ਲੀਡਰ ਪ੍ਰਗਟ ਸਿੰਘ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਜਦੋਂ ਸਾਡੀ ਕਾਂਗਰਸ ਸਰਕਾਰ ਸੀ ਉਦੋਂ ਇੱਕ ਪਾਰਟੀ ਉਹ ਦਾ ਉਹ ਹਿੱਸਾ ਸੀ ਜਿਹੜਾ ਕਹਿੰਦਾ ਸੀ ਕਿ ਇਸ ਬੇਅਦਬੀਆਂ ਉੱਤੇ ਫੈਸਲਾ ਹੋਵੇ, ਤੇ ਦੂਜਾ ਉਹ ਸੀ ਜਿਹੜਾ ਕਹਿੰਦਾ ਸੀ ਕਿ ਇਹਨੂੰ ਖਿੱਚ ਕੇ ਹੋਰ ਲੰਮਾ ਲੈ ਕੇ ਜਾਓ। ਅਸੀਂ ਰਾਜਾ ਵੜਿੰਗ ਜੀ ਨੂੰ ਪੁੱਛਣ ਆਏ ਹਾਂ ਕਿ ਤੁਸੀਂ ਦੱਸੋ, ਤੁਸੀਂ ਕਾਂਗਰਸ ਦੇ ਪ੍ਰਧਾਨ ਹੋ, ਤੁਸੀਂ ਉਸ ਵੇਲੇ ਮੰਤਰੀ ਸੀ, ਤੁਸੀਂ ਕਿਹੜੇ ਧੜੇ ਨਾਲ ਖੜੇ ਸੀ? ਸਾਨੂੰ ਅੱਜ ਪਤਾ ਲੱਗੇ। ਪੰਜਾਬ ਪੰਜਾਬ ਦੇ ਉਹ ਲੋਕ ਸਾਰੇ ਜਿਹੜੇ ਗੁਰੂ ਮਹਾਰਾਜ ਨੂੰ ਮੰਨਦੇ ਆ, ਸਾਰੇ ਧਰਮਾਂ ਨੂੰ ਮੰਨਦੇ ਆ, ਉਹ ਪੁੱਛਣਾ ਚਾਹੁੰਦੇ ਆ, ਜਿਹੜੀਆਂ ਬੇਅਦਬੀਆਂ ਨਾਲ ਸਾਰੇ ਲੋਕਾਂ ਦਾ ਹਿਰਦਾ ਵਲੂੰਧਰਿਆ ਗਿਆ, ਜਿਹੜੀਆਂ ਬੇਅਦਬੀਆਂ ਨਾਲ ਲੋਕਾਂ ਨੂੰ ਦੁੱਖ ਲੱਗਿਆ, ਅੱਜ ਉਹਦੇ ਉੱਤੇ ਜੇ ਤੁਸੀਂ ਰਾਜਨੀਤੀ ਕਰਦੇ ਰਹੇ ਹੋ ਤੇ ਦੂਸ਼ਣ ਦੂਜੀਆਂ ਪਾਰਟੀਆਂ ਤੇ ਲਾਉਂਦੇ ਰਹੇ ਹੋ, ਅੱਜ ਦੱਸੋ ਕਿ ਤੁਸੀਂ ਉਹ ਕਿਹੜੇ ਧੜੇ ਸੀਗੇ ਤੇ ਨਾਲੇ ਉਸ ਧੜੇ ਦੇ ਨਾਂ ਉਜਾਗਰ ਕਰੋ ਜਿਨ੍ਹਾਂ ਨੇ ਉਦੋਂ ਬੇਅਦਬੀ ਵੇਲੇ ਉਹਨੂੰ ਲੰਮਾ ਖਿੱਚਣ ਲਈ ਇਸ ਨੂੰ ਕਿਹਾ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ ਪ੍ਰਧਾਨ ਦੇ ਘਰ?
ਅਸੀਂ ਜੀ ਕਾਂਗਰਸ ਪਾਰਟੀ ਜੋ ਸ਼ੁਰੂ ਤੋਂ ਹੀ ਸਿੱਖਾਂ ਦੇ ਉਲਟਾ, ਸਿੱਖਾਂ ਦੀ ਦੁ- ਦੁਸ਼ਮਣ ਪਾਰਟੀ ਆ, ਉਹਦੇ ਅਸੀਂ ਜਿਹੜੇ ਪ੍ਰਧਾਨ ਆ ਰਾਜਾ ਵੜਿੰਗ, ਉਹਦੇ ਘਰ ਦੇ ਬਾਹਰ ਅਸੀਂ ਪ੍ਰੋਟੈਸਟ ਕਰਨ ਆਏ ਸੀ। ਅਸੀਂ ਰਾਜਾ ਵੜਿੰਗ ਜੀ ਤੋਂ ਇਹ ਪੁੱਛਣ ਆਏ ਸੀ ਵੀ ਹੁਣ ਤੁਹਾਡੇ ਐਮਐਲਏ ਜੋ ਪ੍ਰਗਟ ਸਿੰਘ ਜੀ ਕਹਿ ਰਹੇ ਨੇ ਵੀ ਸਾਡੇ ਹੀ ਸਾਥੀ ਨੇ, ਜਿਹੜਾ ਇੱਕ ਗਰੁੱਪ ਆ, ਇੱਕ ਤਾਂ ਧੜਾ ਆ ਵੀ ਉਹ ਮਾਫੀ ਦਿਵਾਉਣਾ ਚਾਹੁੰਦਾ, ਇੱਕ ਚਾਹੁੰਦਾ ਸੀ ਵੀ ਕੇਸ ਲੰਮਾ ਕਰੋ, ਆਪਾਂ ਲੰਮੀ ਸਿਆਸਤ ਕਰਾਂਗੇ, ਹੋਰ ਵੀ ਇਲੈਕਸ਼ਨ ਲੜਨੇ ਨੇ। ਅਸੀਂ ਉਹ ਅੱਜ ਜਵਾਬ ਮੰਗਣ ਆਏ ਸੀ ਰਾਜਾ ਵੜਿੰਗ ਜੀ ਤੋਂ, ਪਰ ਰਾਜਾ ਵੜਿੰਗ ਜੀ ਦੇ ਕੋਈ ਵੀ ਪੀਏ, ਕੋਈ ਓਐਸਡੀ, ਕੋਈ ਉਹਨਾਂ ਦੀ ਧਰਮ ਪਤਨੀ ਅਮਰਤਾ ਵੜਿੰਗ, ਕੋਈ ਵੀ ਸਾਨੂੰ ਬਾਹਰ ਆ ਕੇ ਮਿਲਦਾ ਨਹੀਂ। ਉਲਟਾ ਪ੍ਰਸ਼ਾਸਨ ਨੂੰ ਬੁਲਾ ਕੇ ਸਾਨੂੰ ਧੱਕਾ ਮੁੱਕੀ ਕਰਕੇ ਸਾਨੂੰ ਇੱਥੋਂ ਵੀ ਬਹਿਣ ਤੱਕ ਨਹੀਂ ਦਿੱਤਾ ਗਿਆ, ਵੀ ਰੋਕਿਆ ਨਹੀਂ ਗਿਆ, ਤੁਹਾਨੂੰ ਧੱਕੇ ਮਾਰੇ ਗਏ। ਇੱਥੋਂ ਤੱਕ ਕਿ ਸਾਡੀਆਂ ਅਰੈਸਟਾਂ ਪਾਉਣ ਤੱਕ ਗਏ ਵੀ ਤੁਹਾਨੂੰ ਅਸੀਂ ਅਰੈਸਟ ਕਰਦੇ, ਸਾਨੂੰ ਤੋਂ ਪ੍ਰੈਸ਼ਰ ਹੋਈ, ਸਾਨੂੰ ਇਹ ਤਾਂ ਦੱਸਣ ਤਾਂ ਧਮਕੀ ਦਿੱਤੀ ਗਈ, ਤੁਹਾਨੂੰ ਚੁੱਕ ਕੇ ਅੰਦਰ ਠੋਕ ਦਾਂਗੇ, ਤੁਹਾਡੇ ਤੇ ਪਰਚੇ ਪਾ ਦਾਂਗੇ। ਸਾਨੂੰ ਇਹ ਨਹੀਂ ਪਤਾ ਵੀ ਕਿ ਕੌਣ ਕੌਣ ਕਹਿ ਰਿਹਾ ਇਹਨਾਂ ਨੂੰ ਕਿ ਸਿੱਖਾਂ ਦੀ ਆਵਾਜ਼ ਚੱਕਣੀ, ਸਿੱਖਾਂ ਨੇ ਆਪਦੇ ਧਰਮ ਦੀ ਗੱਲ ਕਰਨੀ ਜਾਂ ਅਸੀਂ ਪੱਖ ਨਹੀਂ ਸੁਣ ਸਕਦੇ ਆਪਦਾ ਜਾਂ ਰੱਖ ਨਹੀਂ ਸਕਦੇ। ਤਾਂ ਇਹ ਕਾਂਗਰਸ ਉਹ ਪਾਰਟੀ।